ਕੇਂਦਰ ਸਰਕਾਰ ਵੱਲੋਂ ਜਿੱਥੇ ਕਿ ਨਵਾਂ ਕਾਨੂੰਨ ਬਣਾਇਆ ਗਿਆ ਹੈ ਹਿੱਟ ਐਂਡ ਰਨ, ਜਿਸ ਵਿੱਚ ਦੋਸ਼ੀ ਪਾਏ ਜਾਣ ਤੇ ਚਾਲਕਾਂ ਵਿਰੁੱਧ ਦਸ ਸਾਲ ਦੀ ਸਜ਼ਾ ਤੇ ਪੰਜ ਲੱਖ ਰੁਪਏ ਜੁਰਮਾਨੇ ਦਾ ਪ੍ਰਾਵਧਾਨ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਹਰ ਪਾਸੇ ਹਾਹਾਕਾਰ ਮਚ ਗਈ ਹੈ। ਟਰੱਕਾਂ ਵਾਲਿਆਂ, ਬੱਸਾਂ ਵੱਲੋਂ ਹੜਤਾਲ ਕੀਤੀ ਹੋਈ ਹੈ, ਜਿਸ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਹੁਣ ਜਿੱਥੇ ਪੈਟਰੋਲ ਜਾਂ ਡੀਜ਼ਲ ਆਉਣੇ ਵੀ ਬੰਦ ਹੋ ਗਏ ਹਨ, ਪੈਟਰੋਲ ਪੰਪਾਂ ਉੱਤੇ ਪੂਰੀ ਤਰ੍ਹਾਂ ਹਾਹਾਕਾਰ ਮਚੀ ਹੋਈ ਹੈ। ਸ- ਕੜਕੇ ਦੀ ਸਰਦੀ ਦੇ ਵਿੱਚ ਲੋਕੀ ਲੰਮੀ ਲੰਮੀ ਲਾਈਨਾਂ ਵਿੱਚ ਖੜੇ ਹੋਏ ਹਨ।
पेट्रोल अभी तक है आपके पास? कब तक है पेट्रोल आपके पास अभी?
नहीं है, पेट्रोल है ही नहीं।
है ही नहीं है। जो ये गाड़ी लगी बस वही गाड़ी मिलेगी बस।
बस वो तो सी एन जी चल रही है सारी, बंद कर।
अच्छा, सी एन जी चल रही है, पेट्रोल खत्म हो गया है।
सी एन जी पेट्रोल खत्म हो गया।
ਪੰਜਾਬ ਦੇ ਨਾਲ ਨਾਲ ਚੰਡੀਗੜ੍ਹ ਇਲਾਕੇ ਵਿੱਚ ਵੀ ਬੁਰਾ ਹਾਲ ਹੋਇਆ ਪਿਆ ਪੈਟਰੋਲ ਪੰਪਾਂ ਤੇ, ਜਿੱਥੇ ਟ੍ਰੈਫਿਕ ਪੁਲਿਸ ਨੂੰ ਬੁਲਾ ਕੇ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ। ਅਤੇ ਇਸ ਮੌਕੇ ਕਾਂਗਰਸ ਦੇ ਸੀਨੀਅਰ ਆਗੂ ਕਮਲਜੀਤ ਸਿੰਘ ਚਾਂਗਲਾ ਆਪਣੀ ਕੀ ਪ੍ਰਤੀਕਿਰਿਆ ਦੇ ਰਹੇ ਹਨ, ਤੁਹਾਨੂੰ ਸੁਣਾਉਂਦੇ ਹਾਂ। ਤੇ ਦੇਖੋ ਮੌਕੇ ਦੀਆਂ ਭਿਆਨਕ ਤਸਵੀਰਾਂ।
ਅੱਜ ਪੂਰੇ ਭਾਰਤ ਦੇ ਵਿੱਚ ਬਹੁਤ ਮਾੜਾ ਦਿਨ ਚੜ੍ਹਿਆ, ਜਿਹੜਾ ਕਿ ਪੂਰੇ ਚੈਨਲਾਂ ਦੇ ਵਿੱਚ ਅੱਜ ਦੇਖਣ ਨੂੰ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ, ਜਿਹਦੇ ਵਿੱਚ ਹਰੇਕ ਪੈਟਰੋਲ ਪੰਪ ਤੇ ਵੱਖ-ਵੱਖ ਸੂਬਿਆਂ ਤੇ ਲਾਈਨਾਂ ਲੱਗੀਆਂ ਹੋਈਆਂ, ਸਕੂਟਰ ਤੇ ਲੈ ਕੇ ਟਰੱਕਾਂ ਤੱਕ, ਬੱਸਾਂ ਤੱਕ ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਪੈਟਰੋਲ ਤੇ ਡੀਜ਼ਲ ਨੂੰ ਲੈ ਕੇ। ਔਰ ਕਈ ਪੈਟਰੋਲ ਪੰਪਾਂ ਤੇ ਲਿਖ ਕੇ ਲਾ ਦਿੱਤਾ ਗਿਆ ਕਿ ਪੈਟਰੋਲ ਤੇ ਡੀਜ਼ਲ ਖਤਮ ਹੋ ਚੁੱਕਿਆ। ਇਸ ਦਾ ਜਿਹੜਾ ਮੁੱਖ ਕਾਰਨ ਹੈ, ਉਹ ਸਾਡੀ ਭਾਰਤ ਦੀ ਸਰਕਾਰ ਨਰਿੰਦਰ ਮੋਦੀ ਜੀ ਨੇ ਜੋ ਆਪਣੇ ਤਾਨਾਸ਼ਾਹ ਸਰਕਾਰ ਜਿਹੜੀ ਸ਼ੁਰੂ ਤੇ ਲੋਕਾਂ ਪਰ ਆਪਣੇ ਫੈਸਲੇ ਨੂੰ ਥੋਪਦੀ ਆਈ ਹੈ, ਅੱਜ ਇੱਕ ਨਵਾਂ ਫੈਸਲਾ ਉਹਨਾਂ ਨੇ ਜਿਹੜਾ ਹੈਗਾ ਪਿਛਲੇ ਦਿਨੀ ਸੁਣਾਇਆ, ਜਿਹਦੇ ਵਿੱਚ ਦੋ ਸਾਲ ਦੀ ਸਜ਼ਾ ਜਿਹੜੀ ਪਿਛਲੇ ਦਿਨਾਂ 'ਚ ਸੀਗੀ, ਕੋਈ ਕਿਸੇ ਕਾਰਨ ਕਿਸੇ ਡਰਾਈਵਰ ਤੇ ਜੋ ਗਲਤੀ ਹੋ ਜਾਂਦੀ ਸੀਗੀ, ਉਹਨੂੰ ਲੈ ਕੇ ਅੱਜ ਦਸ ਸਾਲ ਦੀ ਜਿਹੜੀ ਸਜ਼ਾ ਉਹਨਾਂ ਨੇ ਆਪਣੇ ਕਾਨੂੰਨ ਦੇ ਵਿੱਚ ਸੋਧ ਕੀਤੀ, ਜਿਸ ਨੂੰ ਦੇਖਦੇ ਹੋਏ ਅੱਜ ਭਾਰਤ ਦੇ ਵਿੱਚ ਟਰੱਕ ਡਰਾਈਵਰਾਂ ਨੇ ਚੱਕਾ ਜਾਮ ਕੀਤਾ ਹੋਇਆ, ਜਿਹਦੇ ਕਾਰਨ ਸਭ ਤੋਂ ਪਹਿਲਾਂ ਸਾਨੂੰ ਅੱਜ ਪੈਟਰੋਲ ਤੇ ਡੀਜ਼ਲ ਦੀ ਦਿੱਕਤ ਆਈ। ਆਉਣ ਵਾਲੇ ਦਿਨਾਂ 'ਚ ਸਾਨੂੰ ਜ਼ਰੂਰੀ ਖਾਣ ਵਾਲੀ ਚੀਜ਼ਾਂ ਤੇ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਊਗਾ। ਸੋ ਮੈਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ, ਖਾਸ ਤੌਰ ਤੇ ਪੀਐਮ ਸਾਹਿਬ ਨੂੰ, ਕਿ ਤੁਸੀਂ ਇਸ ਤਰ੍ਹਾਂ ਦੇ ਇਹਨਾਂ ਗਰੀਬ ਬੰਦਿਆਂ ਤੇ ਕਾਨੂੰਨ ਨਾ ਥੋਪੋ, ਜਿਹਦੇ ਨਾਲ ਲੋਕਾਂ ਦਾ ਹੋਰ ਵੀ ਜ਼ਿਆਦਾ ਨੁਕਸਾਨ ਹੋਵੇ।
दस साल की ल- जेल और सात लाख रुपया जुर्माना जी।
ऊंचे बोलो।
उसके लिए हमने ये स्ट्राइक की है कि ये कानून हम हमारा वापस लिया जाए। हम इस कानून कानून से एग्री नहीं है सर।
जैसा था वैसा ही होना चाहिए।
जैसा था वैसा रहे, हम उसमें खुश हैं
जैसा था वैसे होना।
ये कब तक हड़ताल चलेगी आपकी सर ये?
सर।
जब तक हमारी
जब तक कानून वापस
तीन तारीख तक की हमारी हड़ताल है।
मांगे पूरी नहीं
नहीं होगा।
अगर नहीं हमारा कोई सुनवाई हुई तो ये आगे बढ़ेगी।
जब तक ये कानून वापस नहीं लेते, तब तक हम ऐसे ही जारी रहेगी हड़ताल भाई।
जब तक कानून नहीं हटेगा तब तक ये आगे बढ़ेगी
कोई ड्राइवर भी गाड़ी नहीं भरेगा। आजकल आप देखो, कोई भी ड्राइवर है, किसी के ड्राइवर चार हजार या पाँच हजार हमारी सैलरी, हमारा घर कैसे चलेगा? छोटे छोटे हमारे बच्चे हैं, माँ बाप है। एक ड्राइवर के पीछे भी दस परिवार, दस मेंबर खाने वाले, और ड्राइवर कहाँ जाएगा?
आने वाले।
हाँ, किधर जाएगा बताओ भाई?
अमित शाह के घर जाएगा और कहाँ जाएगा? उसके चल जाके सारा लंगर लगा के खाएंगे।
ठीक है, उन्होंने तो कानून पास कर दिया, लेकिन इनके भाइयों के बारे में भी सोचो। कोई घर से इतना अमीर नहीं है, किसी का झोंपड़ी भी रहने के लिए नहीं है। ठीक है, ये अगर वो हजार रुपए का सामान छुड़ाता है, उसका एक हफ्ता नहीं निकलता है, वो कैसे क्या करेगा बताओ मेरे को।
सात लाख सर हमारे पास हो तो हम ड्राइवरी ना करें। अगर सात लाख हमारे पास है तो हम घर में बैठेंगे, खेती करेंगे, दुकान करेंगे, कुछ भी करेंगे।
हम।